ਜੀ ਹਰ ਸਾਲ ਦੀ ਤਰ੍ਹਾਂ ਸਾਡਾ ਪੂਰਾ ਜੋਰ ਆਪੀ ਅਸੀਂ ਬਹੁਤ ਬਹੁਤ ਪੱਧਰ ਤੇ ਕਰੀਏ ਜਿਵੇਂ ਅਲਫਾਇਨ ਵੀ ਕਰਦੇ ਆ ਤੇ ਇਹ तकरीबन 4 ਦਿਨ ਦਾ ਪ੍ਰੋਗਰਾਮ ਹੋਏਗਾ ਜਿਵੇਂ ਪਹਿਲੇ ਵੈਸੇ ਤਾਂ ਆਪਣਾ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਇਥੇ 27 ਜੰਨ ਵੀ ਬਣਾ ਰਿਹਾ ਹੈ ਤੇ ਲੇਕਿਨ ਅਸੀਂ ਪੰਜੀ ਨੂੰ ਹਮੇਸ਼ਾ ਅਸੀਂ ਜਿਹੜਾ ਹੈ ਸਵਾਗਤ ਹੈ ਅਸੀਂ ਨਗਰ ਕੀਰਤਨ ਨਾਲ ਸ਼ੁਰੂ ਕਰਦੇ ਆ ਉਹ ਅਸੀਂ ਪੰਜੀ ਨੂੰ ਕਰਾਂਗੇ ਸਵੇਰ ਦੇ ਟਾਈਮ ਤੇ ਉਹ ਅਖਾਟ ਪਾਠ ਆਰੰਭ ਕਰਨ ਤੋਂ ਬਾਅਦ ਸ਼ੁਰੂ ਹੋਏਗਾ ਸੌਤਰ ਨਗਰ ਕੀਰਤਨ ਉਹ ਪੂਰਾ ਦਿਨ ਚੱਲਦਾ ਹੈ ਤੇ ਪੰਜੀ ਦੀ ਸ਼ਾਮ ਨੂੰ ਅਸੀਂ ਕਵੀ ਦਰਬਾਰ ਰੱਖਿਆ ਹੈ ਨਾਲ ਗਾਥੀ ਵੀ ਹੋਏਗਾ ਇੱਕ ਤੇ 26 ਨੂੰ ਅਸਵੇਰੇ ਸਮਾਗਮ ਹੈ ਵੱਡਾ ਸਮਾਗਮ ਹੈ तकरीबन 10:30 ਵਜੇ ਸ਼ੁਰੂ ਹੋਏਗਾ ਜਿਸ ਵਿੱਚ ਪਾਪਾ ਬੰਦਾ ਸਿੰਘ ਬੁਰੇ ਵੀ ਇੱਕ ਸਾਡੇ ਬੁਲਾਰੇ ਨੇ ਤੇ ਹੋਰ ਵੀ ਵੱਡੇ ਪੱਧਰ ਤੇ ਕਥਾ ਵੀ ਹੋਏਗੀ ਕੀਰਤਨ ਵੀ ਹੋਏਗਾ ਹਜ਼ੂਰੀ ਰਾਜੀ ਅੰਮ੍ਰਿਤਸਰ ਤੋਂ ਦਵਾਸਤ ਵੀ ਸਪਲਾਈ ਹੋਏ ਤੇ 26 ਨੂੰ ਸ਼ਾਮ ਨੂੰ ਫਿਰ ਕਾਟੀ ਦਰਬਾਰ ਤੇ 27 ਨੂੰ ਸਵੇਰੇ ਵੀ ਉਸੇ ਤਰ੍ਹਾਂ ਵੱਡਾ ਸਮਾਗਮ ਹੈ तकरीबन 10:30 ਵਜੇ ਸ਼ੁਰੂ ਹੋਏਗਾ ਉਹਦੇ ਵਿੱਚ ਭਾਈ ਰਦੀਰ ਸਿੰਘ ਇਸਤੰ ਕਰਨਗੇ ਹਜ਼ੂਰੀ ਰਾਜੀ ਅੰਮ੍ਰਿਤਸਰ ਭਾਈ ਗੁਰਪਾਲ ਸਿੰਘ ਨੇ ਟਾਈਮ ਬਟਣਗੇ ਤੇ ਹੋਰ ਵੀ ਭਾਈ ਪਿੰਦਰਪਾਲ ਜੀ ਨਾਲ ਵੀ ਸਭ ਦਾ ਸੰਭਾਗ ਚੱਲ ਰਿਹਾ ਹੈ ਕਿ ਉਹਨਾਂ ਨੇ ਬੁਲਾਈ ਹੈ ਤੇ 27 ਹਾਉਂ ਨੂੰ ਅਸੀਂ ਕੀਰਤਨ ਦਾ ਦਰਬਾਰ ਰੱਖਿਆ ਹੈ ਉਹਦੇ ਵਿੱਚ ਵੀ ਅਸੀਂ ਅਜ਼ੂਰੀ ਲਾਗੇ ਪਰਸਪਤ ਬਲਾਵਾ ਹਾਂ ਕਿ ਉਹ ਸਾਡੇ ਵਿੱਚ ਤੇ ਆਗੇ ਨੇ ਸਾਡੇ ਬੱਚੇ ਜਿਹੜੇ ਸਿੱਖਦੇ ਨੇ ਕੀਰਤਨ ਉਹਨਾਂ ਨੂੰ ਵੀ ਮੌਕਾ ਦਿੱਤਾ ਜਾਏਗਾ ਤੇ 28 ਨੂੰ ਫਿਰ ਇੰਟਰਨੈਸ਼ਨਲ ਲੈਵਲ ਦੀ ਸਾਡੀ ਕਬੱਡੀ ਹੈ ਉਹਦੇ ਵਿੱਚ ਸਾਡੀ ਕੁਸ਼ਤੀ ਵੀ ਹੋਏਗੀ ਸਾਡੇ ਇੱਥੇ ਅਜੇ ਆਪਣੀ ਅਕੈਡਮੀ ਹੈਗੀ ਹੈ ਨਸਟਰੀ ਅਕੈਡਮੀ ਕੁਸ਼ਤੀ ਅਕੈਡਮੀ ਉਹਦੇ ਵਿੱਚ ਭਾਗ ਲੈਣਗੇ ਬਾਕੀ ਵੱਡੇ ਪੱਧਰ ਤੇ ਇੰਟਰਨੈਸ਼ਨਲ ਪਲੇਅਰਸ ਕਬੱਡੀ ਦੇ ਆਉਣਗੇ ਦੇ ਸ਼ਾਮ ਨੂੰ ਸਾਡਾ ਪ੍ਰੋਗਰਾਮ ਹੈ 28 ਨੂੰ ਕਿ ਅਸੀਂ ਦੁਪਹਿਰੇ ਅ ਘੋੜਸਵਾਰੀ ਦੇ ਕੋ ਆਪਣਾ ਨਿਊਜ਼ਾ ਬਾਜ਼ੀ ਦਾ ਗੜਾ ਵੀ ਕਰਵਾਈ ਹੈ ਤੇ ਇਸੇ ਨਾਲ ਕਿਉਂ ਤਿਆਰੀਆਂ ਸਾਡੀਆਂ ਸ਼ੁਰੂ ਨੇ ਇਹ ਸਭ ਨੂੰ ਪੂਰੀ ਮਿਹਨਤ ਤੇ ਬਹੁਤ ਅچھے ਤਰੀਕੇ ਨਾਲ ਬਹੁਤ ਆਲਾ ਦਰਜਾ ਦੁਬਾਰਾ ਸਾਡਾ ਪ੍ਰੋਗਰਾਮ ਬਣੇ ਲੋਕਾਂ ਨੂੰ ਕੀ اپੀਲ ਕਰਨੀ ਚਾਹੁੰਦੇ ਨੇ ਮੇਲੇ اپੀਲ ਇਹ ਕਿ ਸਾਰੇ ਆਉਣ ਦਾ ਇਸ ਸੜਕੇ ਤੇ ਆਪਣਾ ਹਿੱਸਾ ਪਾਉਣ ਆ ਕੇ ਆਪਣਾ ਆਨੰਦ ਲੈਣ ਤੇ ਖੁਸ਼ੀਆਂ ਆਪਸ ਵਿੱਚ ਵੰਡਣ ਤੇ ਸਾਡੇ ਨਾਲ ਸ਼ਾਮਲ ਹੋਣ ਜੀ। ਨੌਬਤ ਇੱਥੇ ਜਿੱਤੇ ਆ ਗਏ। ਇਸ ਸਥਾਨ ਦੀਆਂ ਵੀਡੀਓ ਮੈਂ ਦਰਮਦਰ ਹੁੰਦੇ ਬੈ ਕੇ ਆਉਣ ਵਾਲੀਆਂ ਸੰਗਤਾਂ ਦੀ ਆਮਦ ਨੂੰ ਲੈ ਕੇ ਉਸ ਪ੍ਰਬੰਧ ਨੂੰ ਲੈ ਕੇ ਚੱਲੀਆਂ ਚੱਲਣੀਆਂ ਨੇ। ਉਹਦੇ ਵਿੱਚ ਜ਼ੋਰਦਾਰ ਸਖਤੀ ਪ੍ਰਸ਼ਾਸਨ ਕਮੇਟੀ ਕਰਤੋ ਪਰਵੰਦਾਂ ਦਾ ਸਾਰਾ ਦੇਖਦੇ ਹੋਏ ਸੰਗਤਾਂ ਦੀ ਸੂਖਤ ਵਾਸਤੇ ਜੋ ਸਰਾਵਾਂ ਸੰਗਤਾਂ ਨੂੰ ਢਾਉਣ ਦੇ ਲਈ ਪਾਰਕਿੰਗ ਗੱਡੀਆਂ ਦੇ ਲਈ ਮੋਟਰਸਾਈਕਲ ਸਕੂਟਰ ਵਾਸਤੇ ਇਹ ਜਿਹੜੀ ਪ੍ਰਬੰਧ ਨੇ ਉਹਨਾਂ ਦੇ ਤਾੜੇ ਕੀਤੇ ਜਾ ਰਹੇ ਨੇ ਇਹਦੇ ਨਾਲ ਨਾਲ ਹੀ ਗਰਮਤ ਪ੍ਰਚਾਰ ਦੀਆਂ ਜੜੀਆਂ ਨੇ ਜਿਵੇਂ ਕਿ ਕੀਰਤਨ ਦਰਬਾਰ ਸਾਡੀ ਦਰਬਾਰ ਕਵੀ ਦਰਬਾਰ ਕਵੀਸ਼ਰ ਦਰਬਾਰ ਇਹ ਨਾਲ ਦੇ ਨਾਲ ਜੁਪਹਰਾ ਜਦ ਤੱਕ ਸਮਾਗਮ ਜੋ ਹਰਤਵਾਰ ਦੀ ਕਰਾਉਣਾ 26 ਜਨਵਰੀ ਨੂੰ ਹੋਏਗਾ ਦਰਬਾਰ ਦੇ ਵਿੱਚ ਤੇ ਨਾਲ ਦੀ ਨਾਲ سارے ਜਿਹੜੇ ਨਗਰਾਂ ਦੇ ਵੱਡੇ ਪਰਮੰਨ ਤੇ ਹੋਰ ਜਿੱਥੇ ਜਿੱਥੇ ਪਾਣੀ ਦਾ ਡਲ ਲਿੰਦਾ ਫਰਮਾਉਂਦਾ ਉਹ ਟੈਂਕੀ ਦੇ ਵਿੱਚ ਦਮਨ ਕਨੈਕਸ਼ਨ ਦੇ ਕੇ ਜਾਂ ਹੋਰ ਕਈ ਕਾਰਨ ਨੇ ਐਸੇ ਜਿਹੇ ਸੰਕਾ ਦੀ ਸੁਰੱਖਤ ਵਾਸਤੇ ਬਾਹਰ ਵੀ ਇਹ 10 ਕਿਲੇ ਜਗ੍ਹਾ ਤੇ ਵੀ ਉਥੇ ਵੀ ਕਾਰਾਂ ਗੱਡੀਆਂ ਦੇ ਪ੍ਰਬੰਧ ਲਈ ਸਾਰਾ ਜਿਹੜਾ ਹੈ ਉਹਨੂੰ ਗਰਾਉਂਡ ਲੈਵਲ ਤੇ ਜਿਹੜਾ ਹਰ ਕੰਮ ਨੂੰ ਕੀਤਾ ਜਾ ਰਿਹਾ ਹੈ ਕਿ ਭਾਵੇਂ ਜੋ ਦੇਸ਼ ਤੇ ਇਸ ਤੋਂ ਸੰਤਾਨਾਂ ਇੱਜ਼ਤ ਕਰਨੀਆਂ ਹਨ ਕਿ ਤੁਹਾਨੂੰ ਕੋਈ ਮੁਸ਼ਕਲ ਨਾ ਹੋਵੇ ਜਿਹੜੇ ਪ੍ਰੋਗਰਾਮ ਵਿਖੇ ਜਾਣਗੇ ਮਤਲਬ ਗਰਮਜੋਸ਼ ਸਵਾਗਤਾਂ ਦੇ ਉਹ ਇਸ਼ਤਿਹਾਰਾ ਨਹੀਂ ਸੰਤਾਨਾਂ ਨਹੀਂ ਜਿਹੜੀਆਂ ਆਈਆਂ ਪਹੁੰਚਣੇ ਆਪ ਸੰਤਾਨਾਂ ਨੂੰ ਇਹੋ ਬੇਨਤੀ ਹੈ ਕਿ ਤੁਹਾਨੂੰ ਮਾਨ ਧਨ ਦੇ ਨਾਲ ਜੜੀਆਂ ਆਪਣੀਆਂ ਹਾਥੀਆਂ ਨਾਲ ਕਿਉਂਕਿ ਕਾਰ ਸਰਾਵਾਂ ਜੜੀਆਂ ਨੇ ਭਾਈ ਸਾਹਿਬ ਭਾਈ ਗੋਪਾਲ ਸਿੰਘ ਦੀ ਵਿਰੂਕਾ ਵਾਲੀ ਭਾਈਕੇ ਦਾਸ بڑے ਜੁਨਾ ਸ਼ੁਨਾ ਦੇ ਨਾਲ ਚੱਲੀਆਂ ਨੇ ਜਿਹਦੇ ਵਿੱਚ ਪਰਿਵਾਰ ਦੇ ਮੈਂਟ ਨਵੇਂ ਵਸਾਈ ਗਏ ਨੇ ਹੋਰ ਉਥੋਂ ਦੇ ਜਿਹੜੇ ਕਾਰਜ ਵਿਵਾਰ ਹਾਲ ਦੇ ਵਿੱਚ ਵਸਾਈਆਂ ਦੇ ਕੰਮ ਸੰਗਤਾਂ ਦੇ ਵਾਸਤੇ ਜਿਹੜਾ ਹੈ ਸਰਾਵਾਂ ਦੇ ਵਿੱਚ ਰੁਜ਼ਾਈਆਂ ਗੱਦੇ ਪ੍ਰਬੰਧ ਕਿਉਂਕਿ ਸੰਗਤ ਜਿਹੜੀ ਹੈ ਅੱਜ ਸਾਡੇ ਪਿਆਰੇ ਪਾਪਾ ਜੀ ਦੇ ਅਸਥਾਨ ਤੇ ਜਨਮ ਦਿਵਸ ਆ ਰਹੀ ਹੈ ਇਸ ਕਰਕੇ ਸਮਾਹਾਂ ਦੇ ਵਿੱਚ ਜਿੱਥੇ ਆਪ ਜੀ ਨੂੰ ਸਤਿਗੋਰੀ ਦੀ ਬਖਸ਼ਿਸ਼ ਕਰਨ ਰਹਿਮਤ ਕਰਨ ਆਪ ਵੀ ਆਪਣੀਆਂ ਹਾਜ਼ਰੀਆਂ ਲਾ ਕੇ ਸੰਤਾਨ ਨੂੰ ਸਤਿਗੋਰੀਆਂ ਤੋਂ ਮੋਹਰ ਸੰਗ ਵਾਲਾ ਜੀ ਕਬੀਰ ਕਾਲ ਦੇ ਲਾੜਦੇ ਦੇ ਦਰਮਿਆਨ ਹਾਜ਼ਰੀਆਂ ਲਾ ਕੇ ਸਭ ਸੰਤਾਂ ਸਤਿਪਾਸ਼ਾ ਦੀਆਂ ਗੁਜੀਆਂ ਪਾਕ ਕਰਨ ਤੇ ਇਹ ਵੀ ਜਿਵੇਂ ਆਪਣਾ ਚੈਨਲ ਆਈ ਪੰਦਰ ਸਿੰਘ ਜੀ ਜੋ ਇੱਥੇ ਕਲਕਾ ਟੀਮ ਕਲਕਾ ਬੱਚਿਆਂ ਨੂੰ ਸਿਖਾਉਣ ਦੀ ਜਿਹੜੀ ਹੈ ਇਹਨਾਂ ਦੀ ਦੇਖੀ ਲੱਗੀ ਹੋਈ ਹੈ ਜੋ ਸ਼ਹੀਰ ਬਾਬਾ ਦੀਪ ਸਿੰਘ ਜੀ ਕਲਕਾ ਇੱਥੇ ਉਹਦਾ ਜਿਹੜਾ ਬੰਦੂ ਚਲਾ ਰਹੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਸਾਰੀ ਡਿਊਟੀਆਂ ਬੜੇ ਆਪਰਦਾ ਜਾ ਕੇ ਨਿਭਾ ਰੇ ਸਤਿਗੁਰੂ ਇਹਨਾਂ ਨੂੰ ਵੀ ਛੜਦੀ ਕਲਾ ਵਕਸ਼ਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ